तेरे नाम से जी लूं, तेरे नाम से मर जाऊं। तूने क्या कर डाला, मर गई मैं, मिट गई मैं, हो जी, हाँ हाँ जी, हो गई मैं तेरी दीवानी, दीवानी।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ ਤਾਂ ਮੈਂ ਹਾਂ ਅਕਸ਼ੇ ਸੁਨਕ। ਅੱਜ ਅਸੀਂ ਤੁਹਾਨੂੰ ਇੱਕ ਐਸੇ ਵੀਰ ਤੋਂ ਲੈ ਕੇ ਆਏ ਹਾਂ ਜਿਸ ਦੀ ਕਿ ਆਵਾਜ਼ ਬੇਕਮਾਲ ਹੈ, ਲੇਕਿਨ ਹਾਲਾਤਾਂ ਦੀ ਗੱਲ ਕਰੀਏ ਤਾਂ ਉਹ ਇੰਨੇ ਕੁ ਮਾੜੇ ਆ, ਜਦ ਕਿ ਜਦੋਂ ਫਾਦਰ ਸਾਹਿਬ ਹੁੰਦੇ ਸੀਗੇ ਇਸ ਵੀਰ ਦੇ ਤਾਂ ਉਸ ਵੇਲੇ ਜ਼ਰੂਰ ਸ਼ੌਂਕ ਹੁੰਦਾ ਸੀਗਾ ਮਨ ਦੇ ਵਿੱਚ ਕਿ ਸਿੰਗਿੰਗ ਦੇ ਵਿੱਚ ਅਗਾਂਹ ਵਧਣਗੇ, ਲੇਕਿਨ ਫਾਦਰ ਸਾਹਿਬ ਦੀ ਡੈਥ ਤੋਂ ਬਾਅਦ ਹਾਲਾਤ ਇਹੋ ਜਿਹੇ ਹੋ ਗਏ ਕਿ ਘਰ ਦੀ ਜ਼ਿੰਮੇਵਾਰੀ ਦਾ ਜਿਹੜਾ ਬੋਝ ਜੋ ਕਹਿ ਸਕਦੇ ਹੋ ਚੁੱਕਣਾ ਪਿਆ। ਤਾਂ ਅਸੀਂ ਗੱਲ ਕਰ ਰਹੇ ਹਾਂ ਮੰਥਨ ਦੀ, ਤਾਂ ਸਾਡੇ ਨਾਲ ਮੰਥਨ ਮੌਜੂਦ ਹੈ ਇਸ ਵਕਤ। ਸਭ ਤੋਂ ਪਹਿਲਾਂ ਮੰਥਨ, ਤੁਹਾਡਾ ਸਵਾਗਤ ਹੈ ਜਗਬਾਣੀ ਟੀਵੀ ਦੇ ਉੱਤੇ।
Thank you ਭਾਜੀ, thank you, ਬਹੁਤ ਬਹੁਤ ਸ਼ੁਕਰੀਆ ਜੀ।
ਮੰਥਨ, ਤੁਸੀਂ ਗਿਟਾਰ ਫੜੀ ਹੈ ਤਾਂ ਸਾਜ਼ ਤੁਸੀਂ ਹਰ ਕੋਈ ਵਜਾ ਲੈਂਦੇ ਹੋ। ਸਭ ਤੋਂ ਪਹਿਲਾਂ ਤਾਂ ਆਪਣੇ ਬਾਰੇ ਦੱਸੋ, ਜਿਹੜੇ ਦਰਸ਼ਕ ਦੇਖ ਰਹੇ ਨੇ ਤੁਹਾਡੇ ਬਾਰੇ ਜਾਣ ਸਕਣ। ਕਦੋਂ ਤੋਂ ਤੁਸੀਂ ਇਸ ਲਾਈਨ ਦੇ ਵਿੱਚ ਆਏ ਹੋ, ਕਦੋਂ ਤੋਂ ਤੁਸੀਂ ਇਹ ਜੋ ਗਾਇਕੀ ਦਾ ਜੋ ਸੁਪਨਾ ਲੈ ਕੇ ਚੱਲੇ ਹੋ, ਤਾਂ ਕਾਰੋਬਾਰ ਕੀ ਕਰਦੇ ਹੋ, ਇਹ ਵੀ ਜ਼ਰੂਰ ਇੱਕ ਗੱਲ ਨਾਲ ਦੱਸਿਓ।
ਦੇਖੋ ਜੀ, ਮੈਂ ਬਚਪਨ ਤੋਂ ਹੀ ਇਹ ਚੀਜ਼ ਦਾ ਸ਼ੌਂਕ ਰੱਖਿਆ ਕਿਉਂਕਿ ਸਾਡੀ ਫੈਮਿਲੀ ਦੇ ਵਿੱਚ ਸੰਗੀਤ ਦਾ ਬਹੁਤ ਵੱਡਾ ਰੋਲ ਆ। ਸਾਡੀ ਫੈਮਿਲੀ ਦੇ ਵਿੱਚ ਸਾਡੇ ਦਾਦਾ ਜੀ, ਨਾਨਾ ਜੀ ਸਾਰੇ ਸੰਗੀਤ ਨਾਲ ਜੁੜੇ ਆ ਅਤੇ ਘਰ ਦਾ ਮਾਹੌਲ ਹੀ ਕੁਛ ਐਸਾ ਸੀਗਾ ਕਿ ਘਰ 'ਚ ਸੰਗੀਤ ਵੱਜਣਾ, ਸੁਣਨਾ, ਖੇਡਣਾ, ਮੱਲਣਾ, ਫਿਰ ਘਰੇ ਆਉਣਾ, ਸੰਗੀਤ ਸੁਣਨਾ, ਅਤੇ ਉਹ ਕਿਤੇ ਨਾ ਕਿਤੇ ਜਿਹੜਾ ਹੈ ਉਹ ਦਿਮਾਗ ਦੇ ਵਿੱਚ ਰਹਿ ਗਿਆ ਕਿ ਹਾਂ, ਅਸੀਂ ਵੀ ਇਸ ਲਾਈਨ 'ਚ ਜਾਣਾ ਹੈ। ਸ਼ੌਂਕ ਪੈ ਗਿਆ ਬਚਪਨ ਤੋਂ ਹੀ ਸਾਨੂੰ।
ਪਰ ਬਚਪਨ ਦਾ ਸ਼ੌਂਕ ਸੀਗਾ, ਸੁਪਨਾ ਵੱਡਾ ਦੇਖਿਆ ਸੀਗਾ, ਲੇਕਿਨ ਹਾਲਾਤ ਕਿਹੋ ਜਿਹੇ ਬਣ ਗਏ ਜਾਂ ਕਹਿ ਲਈਏ, ਕਿਉਂਕਿ ਪ੍ਰੋਫੈਸ਼ਨ ਦੀ ਗੱਲ ਕਰੀਏ ਤਾਂ ਕੰਮ ਕੀ ਕਰਦੇ ਹੋ?
ਮੈਂ ਪ੍ਰੋਫੈਸ਼ਨ ਦਾ ਆਪਣਾ ਸਲੂਨ ਦਾ ਕੰਮ ਕਰਦਾ ਵੈਸੇ ਤਾਂ, ਆਪਣਾ ਰੋਜ਼ੀ ਰੋਟੀ ਵਾਸਤੇ। ਬਾਕੀ ਸੋਚਿਆ ਤਾਂ ਸੀਗਾ ਕਿ ਸੰਗੀਤ ਦੇ ਵਿੱਚ ਹੀ ਅੱਗੇ ਵਧਣਾ, ਪਰ ਹਾਲਾਤ ਹੀ ਕੁਛ ਇਸ ਤਰ੍ਹਾਂ ਦੇ ਬਣੇ ਕਿਉਂਕਿ ਜਦੋਂ ਫਾਦਰ ਸਾਹਿਬ ਸੀਗੇ ਉਦੋਂ ਤਾਂ ਕੋਈ ਟੈਨਸ਼ਨ ਨਹੀਂ, ਕੋਈ ਫਿਕਰ ਨਹੀਂ, ਆਪਾਂ ਸੰਗੀਤ ਵੱਲ ਹੀ ਧਿਆਨ ਸੀਗਾ ਬਿਲਕੁਲ। ਪਰ ਉਹਨਾਂ ਦੀ ਡੈਥ ਤੋਂ ਬਾਅਦ ਸਾਰਾ ਘਰ ਦਾ ਕੰਮ, ਕਿਉਂਕਿ ਸਾਨੂੰ ਇੱਕ ਸਬਜ਼ੀ ਦਾ ਰੇਟ, ਕੋਈ ਕਿਸੇ ਚੀਜ਼ ਦਾ ਨਹੀਂ ਸਾਨੂੰ ਪਤਾ, ਅੱਜ ਤੱਕ ਅਸੀਂ ਕੁਛ ਖਰੀਦ ਕੇ ਨਹੀਂ ਵੇਖਿਆ ਕਿ ਕਿਹੜੀ ਚੀਜ਼ ਕਿੰਨੇ ਦੀ ਪੈਣੀ, ਪਰ ਇੱਕਦਮ ਹੀ ਸਾਰਾ ਬੋਝ ਪੈ ਗਿਆ ਅਤੇ ਉਸ ਤੋਂ ਬਾਅਦ ਥੋੜ੍ਹਾ ਸੰਗੀਤ ਵੱਲੋਂ ਜਿਹੜਾ ਇਹ ਕਿ ਰੁਝਾਵ ਥੋੜ੍ਹਾ ਜਿਹਾ ਘਟਣਾ ਸ਼ੁਰੂ ਹੋ ਗਿਆ। ਰੁਝਾਵ ਉੱਦਾਂ ਹੀ ਆ, ਬਸ ਜਾਣ ਆਉਣ ਨਹੀਂ ਹੋ ਪਾਇਆ ਕਿਤੇ,
ਸਮਾਂ ਨਹੀਂ ਦਿੱਤਾ ਗਿਆ ਸੰਗੀਤ।
ਸਮਾਂ ਨਹੀਂ ਦਿੱਤਾ ਗਿਆ ਬਿਲਕੁਲ ਜੀ।
ਤਾਂ ਜਿਹੜੇ ਤੁਸੀਂ ਸਾਜ਼ ਫੜੇ ਆ, ਇਹ ਸਾਰੇ ਸਾਜ਼ ਵਜਾ ਲੈਂਦੇ ਹੋ, ਹਾਰਮੋਨੀਅਮ ਜਾਂ ਗਿਟਾਰ?
ਬਿਲਕੁਲ ਬਿਲਕੁਲ ਜੀ, ਹਾਰਮੋਨੀਅਮ, ਗਿਟਾਰ, ਕੀਬੋਰਡ ਵਗੈਰਾ ਸਭ ਪਲੇ ਕਰ ਲੈਂਦੇ ਜੀ।
ਤਾਂ ਕੋਈ ਗੀਤ ਸਭ ਤੋਂ ਪਹਿਲਾਂ ਸੁਣਾ ਕੇ ਜ਼ਰੂਰ ਦੱਸੋ, ਜਿਹੜੇ ਦਰਸ਼ਕ ਦੇਖ ਰਹੇ ਨੇ ਉਹ ਵੀ ਤੁਹਾਡੀ ਆਵਾਜ਼ ਸੁਣ ਸਕਣ।
ਜੀ ਬਿਲਕੁਲ ਜੀ।
ਹੀਰੇ ਮੋਤੀ ਮੈਂ ਨਾ ਚਾਹੂੰ, मैं तो चाहूँ संगम तेरा, मैं ना जानूं तू ही जाने, मैं तो तेरी तू है मेरा, मैं ना जानूं तू ही जाने, मैं तो तेरी तू है मेरा। सैया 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 सैया, तू जो छू ले प्यार से आराम से मर जाऊं। ਸ਼ੁਕਰੀਆ ਜੀ।
ਤਾਂ ਮੰਥਨ ਜੀ, ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਹੈਗੇ ਆ, ਘਰ ਦਾ ਗੁਜ਼ਾਰਾ ਕਿਵੇਂ ਕਰਦੇ?
ਪਰਿਵਾਰ ਦੇ ਵਿੱਚ ਮੇਰੇ ਮੰਮੀ ਜੀ ਨੇ, ਮੇਰਾ ਵੱਡਾ ਬਾਈ ਤੇ ਭਾਬੀ ਜੀ ਤੇ ਉਹਨਾਂ ਦੇ ਬੱਚੇ ਨੇ, ਤੇ ਮੈਂ ਹਾਲੇ ਸਿੰਗਲ ਹੀ ਹਾਂ। ਤੇ ਗੁਜ਼ਾਰੇ ਲਈ ਬਸ ਕੰਮਕਾਰ ਵੱਡੇ ਭਾਜੀ ਵੀ ਕਰਦੇ ਆ ਤੇ ਅਸੀਂ ਵੀ ਨਾਲ ਉਹਨਾਂ ਦੀ ਜਿੰਨੀ ਹੈਲਪ ਹੋ ਸਕਦੀ ਹੈ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਘਰ ਨੂੰ ਥੋੜ੍ਹਾ ਸਾਂਭੀਏ, ਕਿਉਂਕਿ ਪਿਤਾ ਜੀ ਦੇ ਜਾਣ ਤੋਂ ਬਾਅਦ ਥੋੜ੍ਹਾ ਘਰ ਦੇ ਹਾਲਾਤ ਥੋੜ੍ਹੇ ਉੱਦਾਂ ਦੇ ਨਹੀਂ ਰਹੇ।
ਤਾਂ ਗਾਇਕੀ ਦੇ ਵਿੱਚ ਜਿੱਦਾਂ ਤੁਸੀਂ ਦੱਸਿਆ ਕਿ ਸ਼ੁਰੂ ਤੋਂ ਹੀ ਇਸੇ ਤਰ੍ਹਾਂ ਦਾ ਮਾਹੌਲ ਘਰ ਦੇ ਵਿੱਚ ਬਣਦਾ ਰਿਹਾ, ਤਾਂ ਗਾਇਕੀ ਦੇ ਵਿੱਚ ਇੱਕ ਸੁਪਨਾ ਹੁੰਦਾ ਬੰਦੇ ਦਾ ਕਿ ਮੈਂ ਇਸ ਲੈਵਲ ਤੱਕ ਪਹੁੰਚਣਾ ਚਾਹੁੰਦਾ, ਤਾਂ ਕੀ ਸੁਪਨਾ ਸੀਗਾ, ਹਜੇ ਤੱਕ ਕਿੱਥੇ ਸਟੈਂਡ ਕਰਦੇ ਹੋ ਤਾਂ ਕਿੱਥੋਂ ਤੱਕ ਜਾਣਾ ਚਾਹੁੰਦੇ ਹੋ?
ਸੁਪਨਾ ਤਾਂ ਸੀਗਾ ਕਿ ਇੰਡਸਟਰੀ ਦੇ ਵਿੱਚ ਚੰਗਾ ਨਾਮ, ਚੰਗੇ ਸਿੰਗਰਾਂ ਦੇ ਵਿੱਚ ਨਾਮ ਆਵੇ, ਚੰਗੇ ਸਿੰਗਰਾਂ ਦੇ ਵਿੱਚ ਬਹਿਣ ਖਲੋਣ ਹੋਵੇ, ਬਟ ਉਹ ਸੁਪਨਾ ਕਿਤੇ ਨਾ ਕਿਤੇ ਪੂਰਾ ਹੁੰਦਾ ਨਹੀਂ ਦਿਖ ਰਿਹਾ ਸੀ ਫਾਦਰ ਸਾਹਿਬ ਦੇ ਜਾਣ ਤੋਂ ਬਾਅਦ। ਬਟ ਹੁਣ ਵੀ ਕੋਸ਼ਿਸ਼ ਇਹੀ ਆ ਕਿ ਅੱਗੇ ਵਧੀਏ, ਜਿੰਨਾ ਵੀ ਹੋ ਸਕਦਾ ਆਪਾਂ ਟਾਈਮ ਦਈਏ ਸੰਗੀਤ ਨੂੰ ਅਤੇ ਲੋਕਾਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸੋਸ਼ਲ ਮੀਡੀਆ 'ਤੇ ਵੀ ਐਕਟਿਵ ਹੋਣ ਦੀ ਕੋਸ਼ਿਸ਼ ਕਰੀਏ।
ਤਾਂ ਪਰਿਵਾਰ ਵੱਲੋਂ ਕਿੰਨੀ ਕੁ ਸਪੋਰਟ ਜਿਹੜੀ ਆ ਮਿਲਦੀ ਆ? ਕਿਉਂਕਿ ਜਦੋਂ ਜ਼ਿੰਮੇਵਾਰੀਆਂ ਪੈਂਦੀਆਂ ਨੇ, ਚਾਹੇ ਬੰਦੇ ਦੇ ਆਪਣੇ ਸ਼ੌਂਕ ਮਰ ਜਾਂਦੇ ਨੇ, ਕੰਮ ਦੀ ਗੱਲ ਕਰੀਏ ਤਾਂ ਕੰਮ ਇੰਨਾ ਕੁ ਜ਼ਿਆਦਾ ਸਟ੍ਰੈਸ ਹੁੰਦਾ ਬੰਦੇ ਦੇ ਕਿ ਘਰ ਨੂੰ ਲੈ ਕੇ, ਲੇਕਿਨ ਪਰਿਵਾਰ ਦੀ ਕਿੰਨੀ ਕੁ ਸਪੋਰਟ ਹੈਗੀ ਆ ਤੁਹਾਨੂੰ?
ਨਹੀਂ, ਪਰਿਵਾਰ ਦੀ ਤਾਂ ਬਹੁਤ ਸਪੋਰਟ ਹੈ। ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ, ਪਰਿਵਾਰ ਦੀ ਸਪੋਰਟ ਸੰਗੀਤ ਨੂੰ ਲੈ ਕੇ, ਕਿਉਂਕਿ ਉਹ ਉਹਨਾਂ ਦਾ ਵਿਜ਼ਨ ਕੁਛ ਹੋਰ ਆ, ਉਹ ਇਸ ਚੀਜ਼ ਨੂੰ ਸਹੀ ਸਮਝਦੇ ਆ। ਬਟ ਵੇਖਿਆ ਜਾਵੇ ਤਾਂ ਸੰਗੀਤ ਦੇ ਨਾਲ ਇਕੱਲੀ ਵਾਹ ਵਾਹ ਨਾਲ ਰੋਟੀ ਨਹੀਂ ਖਾਧੀ ਜਾਂਦੀ, ਅਤੇ ਰੋਟੀ ਵਾਸਤੇ ਕੰਮਕਾਰ ਕਰਨਾ ਜ਼ਿਆਦਾ ਮੇਨ ਹੋ ਗਿਆ ਸਾਡੇ ਵਾਸਤੇ।
ਕੁਛ ਹੋਰ ਗਾ ਕੇ ਜੋ ਸੁਣਾਉਣਾ ਚਾਹੋ।
ਜ਼ਰੂਰ ਜੀ। ਨੈਣਾਂ ਦੇ ਨੈਣਾਂ ਦੇ ਹਰਫ ਪੜ੍ਹਾਵਾਂ ਕਿਵੇਂ, ਹੋ ਦਿਲ ਤੇ ਦਿਲ ਤੇ ਲਿਖੀਆਂ ਵਖਾਵਾਂ ਕਿਵੇਂ, ਇਹਨਾਂ ਸੋਚਾਂ ਵਿੱਚ ਰਹਿਣਾ, ਦਿਲ ਨੂੰ ਅਕਸਰ ਕਹਿਣਾ, ਜਿਹੜੀ ਇਸ਼ਕ 'ਚ ਚੱਲਦੀ ਹੈ ਉਹਦੇ ਰੰਗ ਵਿੱਚ ਢਲਦੀ ਹੈ, ਉਹ ਨਬਜ਼ ਪਛਾਣੇ ਨਾ। ਮੇਰਾ ਪੀਰ ਜਾਣੇ ਮੇਰੀ ਪੀੜ, ਉਹ ਜਾਣੇ ਨਾ, ਉਹ ਜਾਣੇ ਨਾ, ਉਹ ਜਾਣੇ ਨਾ। Thank you ਜੀ।
ਮੰਥਨ, ਆਵਾਜ਼ ਤੁਹਾਡੀ ਤਾਂ ਬਹੁਤ ਸੋਹਣੀ ਆ, ਲੇਕਿਨ ਅੱਜ ਤੱਕ ਇੰਡਸਟਰੀ ਦੇ ਵਿੱਚ ਕਿਸੇ ਦੇ ਨਾਲ ਕੋਈ ਰਾਬਤਾ ਹੋਇਆ ਹੋਵੇ, ਕੋਈ ਗੱਲਬਾਤ ਹੋਈ ਹੋਵੇ ਕਿ ਗਾਂਹ ਇਨ ਫਿਊਚਰ ਦੇ ਵਿੱਚ ਜੇ ਆਪਾਂ ਕਹਿ ਲਈਏ ਤਾਂ ਤੁਹਾਨੂੰ ਅੱਗੇ ਲੈ ਕੇ ਜਾਣ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਮੁਲਾਕਾਤ ਹੋਈ ਅੱਜ ਤੱਕ?
ਜੀ, ਮੁਲਾਕਾਤਾਂ ਤੇ ਹੁੰਦੀਆਂ ਰਹਿੰਦੀਆਂ, ਬਟ ਕੋਈ ਹੱਥ ਫੜਨ ਵਾਲਾ ਨਹੀਂ ਮਿਲਦਾ, ਕਿਉਂਕਿ ਹਰ ਕੋਈ ਆਪਣਾ ਫਾਇਦਾ ਵਾਸਤੇ ਯੂਜ਼ ਕਰਦਾ। ਸਟੂਡੀਓ ਮਿਲਦੇ ਆ ਕਾਫੀ, ਚੰਡੀਗੜ੍ਹ ਵੀ ਮੈਂ ਕਾਫੀ ਟਾਈਮ ਲਾ ਕੇ ਆਇਆ, ਬਟ ਉੱਥੇ ਵੀ ਗੱਲ ਨਹੀਂ ਬਣੀ।
ਤਾਂ ਹਰ ਕੋਈ ਆਪਣਾ ਫਾਇਦਾ ਲੱਭਦਾ ਹੈ, ਹਰ ਕੋਈ ਆਪਣਾ ਨਿੱਜੀ ਫਾਇਦਾ ਲੱਭ ਕੇ ਤਾਂ ਬਾਅਦ ਚੋਂ ਯੂਜ਼ ਕਰਕੇ ਤਾਂ ਸਾਈਡ ਤੇ ਕਰ ਦਿੰਦਾ।
ਬਿਲਕੁਲ ਜੀ, ਬਿਲਕੁਲ। ਸਾਡੇ ਆਪਣੇ ਜਿਹੜੇ ਗੀਤ ਸੀਗੇ, ਲੋਕਾਂ ਨੇ ਆਪਣੇ ਯੂਜ਼ ਵਾਸਤੇ ਲਏ ਤੇ।
ਖੁਦ ਵੀ ਲਿਖਦੇ ਹੋ ਤੁਸੀਂ?
ਹਾਂਜੀ।
ਜੀ, ਕੁਝ ਜ਼ਰੂਰ ਸੁਣਾਓ ਉਹ ਵੀ। ਤਾਂ ਨਾਲ ਜਦੋਂ ਦੇ ਫਾਦਰ ਸਾਹਿਬ ਦੀ ਡੈਥ ਹੋਈ ਆ, ਕੁਝ ਫਾਦਰ ਸਾਹਿਬ ਦੇ ਉੱਤੇ ਵੀ ਕੁਝ ਲਿਖਿਆ ਹੋਵੇ?
ਉਹ ਮੇਰੇ ਵਾਸਤੇ ਥੋੜ੍ਹਾ ਸੈਂਸਿਟਿਵ ਹੈਗਾ ਟੋਪਿਕ, ਕਿਉਂਕਿ ਜਦੋਂ ਵੀ ਮੈਂ ਉਹ ਚੀਜ਼ਾਂ ਸੋਚਦਾ ਤੇ ਮੇਰਾ ਮਤਲਬ ਜ਼ਿਆਦਾ ਮੈਂ ਉਸ ਚੀਜ਼ ਨੂੰ ਸੋਚਾਂ ਤੇ ਮੇਰਾ ਰੋਣ ਨਿਕਲ ਆਉਂਦਾ, ਮਨ ਭਰ ਆਉਂਦਾ, ਕਿਉਂਕਿ ਜਦੋਂ ਇੱਦਾਂ ਦੇ ਗੀਤ ਬਣਾਉਣ ਦੀ ਵਾਰੀ, ਕਿਉਂਕਿ ਉਹ ਬਹੁਤ ਵੱਡੀ ਚੀਜ਼ ਆ, ਤੇ ਇੰਨਾ ਉਹ ਚੀਜ਼ ਬਾਰੇ ਸੋਚ ਕੇ ਉਹ ਚੀਜ਼ ਬਾਰੇ ਲਿਖਣਾ ਮੇਰੇ ਵਾਸਤੇ ਥੋੜ੍ਹਾ ਜ਼ਿਆਦਾ ਔਖਾ, ਕਿਉਂਕਿ ਜੋ ਜੋ ਉਹਨਾਂ ਨੇ ਕੀਤਾ ਸਾਡੇ ਲਈ, ਉਹ ਮੈਂ ਆਪਣੀ ਲਿਖਤ ਰਾਹੀਂ ਨਹੀਂ ਦਿਖਾ ਸਕਦਾ।
ਇੱਕ ਮਨ ਦੇ ਵਿੱਚ ਆਉਂਦਾ ਕਿ ਮੈਂ ਆਹ ਚੀਜ਼ ਸੋਚੀ ਸੀਗੀ ਤਾਂ ਮੈਂ ਇੱਥੇ ਨਹੀਂ ਪਹੁੰਚ ਸਕਿਆ, ਤਾਂ ਅਗਰ ਅੱਜ ਫਾਦਰ ਸਾਹਿਬ ਹੁੰਦੇ ਤਾਂ ਅੱਜ ਮੰਥਨ ਨੇ ਕਿੱਥੇ ਤੱਕ ਹੋਣਾ ਸੀ?
ਜੀ ਬਿਲਕੁਲ, ਜੇ ਫਾਦਰ ਸਾਹਿਬ ਹੁੰਦੇ ਤੇ ਮੈਂ ਆਪਣੇ ਸੁਪਨੇ ਪੂਰੇ ਕਰ ਲੈਣੇ ਸੀਗੇ ਕਾਫੀ ਟਾਈਮ ਤੋਂ, ਕਿਉਂਕਿ ਉਹਨਾਂ ਦੀ ਬਹੁਤ ਵੱਡੀ ਸਪੋਰਟ ਰਹੀ ਹੈ। ਕਿਉਂਕਿ ਜਦੋਂ ਮੈਂ ਸ਼ੁਰੂਆਤ ਕੀਤੀ ਸੀਗੀ ਸੰਗੀਤ ਦੇ ਵਿੱਚ, ਮੇਰੀ ਰੁਚੀ ਸੀਗੀ, ਉਸ ਟਾਈਮ 'ਤੇ ਫਾਦਰ ਸਾਹਿਬ ਦਾ ਨਹੀਂ ਸੀ ਇੰਨਾ ਜ਼ਿਆਦਾ, ਕਿਉਂਕਿ ਉਹ ਕਹਿੰਦੇ ਸੀ ਕੰਮ ਕਾਰ ਵੱਲ ਜ਼ਿਆਦਾ ਧਿਆਨ ਦਿਓ, ਕਿਉਂਕਿ ਸਾਡਾ ਵੀ ਇੱਧਰ ਜ਼ਿਆਦਾ ਬਹੁਤ ਮਿਹਨਤ ਲੱਗਦੀ ਹੈ, ਅਤੇ ਉਹ ਚਾਹੁੰਦੇ ਸੀਗੇ ਕਿ ਤੁਸੀਂ ਨਾ ਸੰਗੀਤ ਵੱਲ ਹਾਲੇ ਨਾ ਜਾਓ। ਪਰ ਜਦੋਂ ਜਦੋਂ ਅਚੀਵਮੈਂਟਸ ਉਹਨਾਂ ਨੇ ਦੇਖੀਆਂ, ਜਦੋਂ ਸ਼ੋਜ਼ 'ਤੇ ਆਉਣਾ, ਉਹਨਾਂ ਨੇ ਜਾਗਰਣ ਦੇਖਣੇ ਜਾਂ ਕਿਤੇ ਕਵਾਲੀ ਪ੍ਰੋਗਰਾਮ ਦੇਖਣਾ, ਲੋਕਾਂ ਨੇ ਉਹਨਾਂ ਨੂੰ ਕਹਿਣਾ ਕਿ ਤੁਹਾਡਾ ਬੱਚਾ ਅੱਛਾ ਕਰ ਰਿਹਾ, ਫਿਰ ਉਹਨਾਂ ਨੂੰ ਹੌਲੀ ਹੌਲੀ ਉਹ ਸਪੋਰਟ ਕਰਨੀ ਉਹਨਾਂ ਨੇ ਸ਼ੁਰੂ ਕਰ ਦਿੱਤੀ। ਅਤੇ ਜੇ ਉਹ ਹੁੰਦੇ ਹੁਣ ਤੱਕ ਤੇ ਇੰਡਸਟਰੀ ਦੇ ਵਿੱਚ ਪੈਰ ਪਾ ਲੈਣੇ ਸੀਗੇ। ਬਿਲਕੁਲ ਜੀ।
ਤਾਂ ਜ਼ਰੂਰ ਮੰਥਨ, ਕੁਝ ਹੋਰ ਜੇ ਕੁਝ ਸੁਣਾ ਕੇ ਦਿਖਾਓ ਕਿ ਜੋ ਦਰਸ਼ਕ ਦੇਖ ਰਹੇ ਨੇ ਤੁਹਾਡੀ ਆਵਾਜ਼ ਹੋਰ ਸੁਣ ਸਕਣ, ਕਿਉਂਕਿ ਗਾਉਂਦੇ ਬਹੁਤ ਸੋਹਣਾ ਹੋ ਤੁਸੀਂ।
ਸ਼ੁਕਰੀਆ ਭਾਜੀ। ਜਦ ਵਿੱਚ ਪਰਦੇਸ ਦੇ ਮੋਢਾ ਥਪ ਥਪਾ ਦੇਵੇ, ਜਾਂ ਕੋਈ ਸਿਆਣਾ ਬੰਦਾ ਪੁੱਤਰ ਆਖ ਬੁਲਾ ਦੇਵੇ, ਜਦ ਗਲ ਨਾਲ ਲਾ ਬਜ਼ੁਰਗ ਕੋਈ ਪਿਆਰ ਜਤਾਉਂਦਾ ਏ, ਫਿਰ ਰੱਬ ਤੋਂ ਪਹਿਲਾਂ ਬਾਪੂ ਚੇਤੇ ਆਉਂਦਾ ਏ, ਫਿਰ ਰੱਬ ਤੋਂ ਪਹਿਲਾਂ ਬਾਪੂ ਚੇਤੇ ਆਉਂਦਾ ਏ।
ਦਿਨ ਦੇ ਵਿੱਚ ਕਿੰਨੀ ਵਾਰੀ ਰਿਆਜ਼ ਕਰਦੇ ਹੋ? ਕਿਉਂਕਿ ਜਿੱਦਾਂ ਤੁਸੀਂ ਦੱਸਿਆ ਕੰਮ ਜਿਹੜਾ ਤੁਸੀਂ ਕਰਦੇ ਹੋ ਹੇਅਰ ਸੈਲੂਨ ਦੇ ਉੱਤੇ ਜਾਂਦੇ ਹੋ, ਤਾਂ ਕਦੀ ਇਹੋ ਜਿਹਾ ਹੋਇਆ ਕਿ ਸੈਲੂਨ ਦੇ ਉੱਤੇ ਜਾ ਕੇ ਉੱਥੇ ਵੀ ਆਪਣੀ ਆਵਾਜ਼ ਜਿਹੜੀ ਆ ਕਸਟਮਰਸ ਨੂੰ ਸੁਣਾਉਂਦੇ ਹੋਵੋ ਤਾਂ ਵੀ ਫੈਨ ਹੋਣ ਤੁਹਾਡੇ?
ਨਹੀਂ, ਬਿਲਕੁਲ ਇਸ ਤਰ੍ਹਾਂ ਹੀ ਹੁੰਦਾ, ਕਿਉਂਕਿ ਜਦੋਂ ਵੀ ਕਲਾਇੰਟਸ ਜੁੜਦੇ ਆ ਤੇ ਜਦੋਂ ਪਰਸਨਲੀ ਕੰਟੈਕਟਸ ਹੁੰਦੇ ਆ ਕਲਾਇੰਟਸ ਨਾਲ, ਤਾਂ ਉਹਨਾਂ ਨੂੰ ਜਦੋਂ ਪਤਾ ਲੱਗਦਾ ਮਿਊਜ਼ਿਕ ਕਰਦੇ ਆ, ਸੰਗੀਤ ਕਰਦੇ ਆ, ਤੇ ਕਾਫੀ ਖੁਸ਼ ਹੁੰਦੇ ਆ। ਫਿਰ ਸਲੂਨਸ 'ਤੇ ਆ ਕੇ ਉਹ ਗਾਣੇ ਸੁਣਦੇ ਆ ਤੇ ਕਾਫੀ ਮਤਲਬ ਮਾਹੌਲ ਉੱਥੇ ਵੀ ਬਣ ਜਾਂਦਾ। ਕਈ ਵਾਰ ਤਾਂ ਮੈਂ ਸਲੂਨ ਦੇ ਉੱਤੇ ਕਲਾਇੰਟਸ ਦੇ ਕਹਿਣ 'ਤੇ ਗਿਟਾਰ ਲੈ ਕੇ ਜਾਣਾ, ਕਿਉਂਕਿ ਉਹਨਾਂ ਨੇ ਕਹਿਣਾ ਕਿ ਸੁਣਨਾ ਹੈ ਅੱਜ, ਅੱਜ ਮੈਂ ਇਹ ਕਰਵਾਉਣ ਆ ਰਹੇ ਹੋ, ਉਹ ਕਰਵਾਉਣ ਆ ਰਹੇ ਹੋ। ਤੋ ਕਾਫੀ ਵਾਰੀ ਇੱਦਾਂ ਹੋਇਆ ਕਿ ਅਸੀਂ ਗਿਟਾਰ ਵੀ ਆਪਣਾ ਸਲੂਨ ਦੇ ਉੱਤੇ ਲੈ ਕੇ ਗਏ।
ਜਾਂਦੇ ਜਾਂਦੇ ਕੋਈ ਗੀਤ ਸੁਣਾਉਣਾ ਚਾਹੋ? ਪਹਿਲੀ ਗੱਲ ਤਾਂ ਇੱਕ ਇਹ ਵੀ ਦੱਸੋ, ਕਿਉਂਕਿ ਇੱਕ ਪੰਜਾਬ ਦੇ ਵਿੱਚ ਰਹਿ ਕੇ ਨੌਜਵਾਨਾਂ ਨੂੰ ਅਕਸਰ ਹੁੰਦਾ ਜਿੰਨਾ ਕੋਲ ਟੈਲੈਂਟ ਹੁੰਦਾ ਪੰਜਾਬੀ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਆ, ਤੁਹਾਨੂੰ ਪੰਜਾਬੀ ਦੇ ਨਾਲ ਨਾਲ ਹਿੰਦੀ ਗੀਤ ਵੀ ਬੋਲਣਾ ਵਧੀਆ ਲੱਗਦਾ ਹੈ?
ਜੀ ਜੀ ਬਿਲਕੁਲ, ਕਿਉਂਕਿ ਸੰਗੀਤ ਦੀ ਕੋਈ ਭਾਸ਼ਾ ਨਹੀਂ ਜੇ, ਸੰਗੀਤ ਇੱਕ ਆਪਣੇ ਆਪ 'ਚ ਹੀ ਇੱਕ ਲੈਂਗੁਏਜ ਹੈ ਮਿਊਜ਼ਿਕ, ਤੋ ਉਹ ਮੈਟਰ ਨਹੀਂ ਕਰਦਾ ਤੁਸੀਂ ਹਿੰਦੀ ਗਾਣੇ ਗਾਓ, ਪੰਜਾਬੀ ਗਾਣੇ ਗਾਓ, ਜਿੱਧਰ ਵੀ ਰੁਝਾਵ ਹੋਵੇ। ਬਾਕੀ ਅਸੀਂ ਪੰਜਾਬ 'ਚ ਰਹਿੰਦੇ ਹਾਂ, ਪੰਜਾਬੀਅਤ ਨੂੰ ਹੀ ਅਹਿਮੀਅਤ ਦਿੰਦੇ ਹਾਂ, ਪਰ ਸੰਗੀਤ ਦੇ ਵਿੱਚ ਕੋਈ ਬਾਉਂਡਰੀਜ਼ ਨਹੀਂ ਹੈ, ਸੰਗੀਤ ਜਿਹੜਾ ਪਸੰਦ ਆਵੇ।
ਜਾਂਦੇ ਵਾਰ ਕਿਹੜਾ ਗੀਤ ਸੁਣਾਉਣਾ ਚਾਹੋਗੇ ਇੱਕ?
ਤੁਹਾਨੂੰ ਮੈਂ ਗੀਤ ਸੁਣਾਉਣਾ, ਹਿੰਦੀ ਪੋਪੂਲਰ Song। गुलाबी आंखें जो तेरी देखी, शराबी ये दिल हो गया। गुलाबी आंखें जो तेरी देखी, शराबी ये दिल हो गया। संभालो मुझको ओ मेरे यारो, संभलना मुश्किल हो गया। ला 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 ला।
दिल में मेरे ख्वाब तेरे, तस्वीरें जैसे हों दीवार पे, तुझ पे फिदा मैं क्यों हुआ, आता है गुस्सा मुझे प्यार पे। मैं लुट गया मान के दिल का कहा, मैं कहीं का ना रहा, क्या करूं दिलरुबा, बुरा ये जादू तेरी आंखों का, ये मेरा कातिल हो गया। गुलाबी आंखें जो तेरी देखी, शराबी ये दिल हो गया।
ਤਾਂ ਮੰਥਨ, ਇੱਕ ਲਾਸਟ ਸਵਾਲ ਲਊਂਗਾ ਕਿ ਜਦੋਂ ਤੁਸੀਂ ਆਪਣੇ ਕੰਮ ਤੇ ਜਾਂਦੇ ਹੋ ਤਾਂ ਮਨ ਦੇ ਵਿੱਚ ਤਾਂ ਹੁੰਦਾ ਹੀ ਆ ਕਿ ਮੈਂ ਇਹ ਸੁਪਨਾ ਸੋਚਿਆ ਸੀਗਾ, ਮੈਂ ਇੱਧਰ ਜਾਣਾ ਸੀਗਾ, ਲੇਕਿਨ ਫੀਲਡ ਤੁਹਾਡੀ ਬਿਲਕੁਲ ਹੀ ਵੱਖਰੀ ਆ। ਤਾਂ ਕਦੀ ਰਿਸ਼ਤੇਦਾਰਾਂ ਵੱਲੋਂ ਜਾਂ ਫਰੈਂਡਸ ਵੱਲੋਂ ਤੁਹਾਨੂੰ ਕੋਈ ਨਾ ਕੋਈ ਗੱਲ ਕਹਿੰਦਾ ਹੋਵੇ ਕਿ ਮੰਥਨ, ਤੇਰਾ ਇਹ ਟਰੈਕ ਨਹੀਂਗਾ, ਤੂੰ ਇਹ ਵਾਲਾ ਟਰੈਕ ਫੜ, ਇਹ ਟਰੈਕ ਤੇ ਤੈਨੂੰ ਜਾਣਾ ਚਾਹੀਦਾ?
ਜੀ ਬਿਲਕੁਲ ਇੱਦਾਂ ਹੀ ਹੁੰਦਾ ਹੈ ਫੈਮਲੀਜ਼ ਦੇ ਵਿੱਚ, ਕਿਉਂਕਿ ਕਾਫੀ ਸਾਲ ਤੋਂ ਮਿਊਜ਼ਿਕ ਕਰਦੇ ਆ, ਇੱਕਦਮ ਹੀ ਫੀਲਡ ਚੇਂਜ ਕਰਨਾ ਅਤੇ ਘਰਦਿਆਂ, ਮਤਲਬ ਘਰ ਦੇ ਤਾਂ ਸਪੋਰਟ ਕਰਦੇ ਆ, ਬਟ ਕਈ ਰਿਸ਼ਤੇਦਾਰ ਇਹ ਸੋਚਦੇ ਆ ਕਿ ਇੰਨੇ ਸਾਲ ਇੱਧਰ ਬਰਬਾਦ ਕੀਤੇ, ਫਿਰ ਉੱਧਰ ਬਰਬਾਦ ਕਰੇਗਾ, ਕੀ ਬਣਨਾ ਹੈ, ਮਤਲਬ ਇੱਕ ਲਾਈਨ ਫੜ ਲਾ ਕੋਈ। ਬਟ ਇਸ ਲਾਈਨ ਦੇ ਵਿੱਚ ਸਾਡਾ ਸ਼ੌਂਕ ਇਹੀ ਆ ਕਿ ਇਸ ਲਾਈਨ 'ਚ ਹੀ ਅੱਗੇ ਵਧਣਾ, ਮਿਊਜ਼ਿਕ ਲਾਈਨ 'ਚ।
ਸੁਪਨਾ ਹੈਗਾ ਇੱਥੇ ਜਾਣਾ।
ਬਿਲਕੁਲ ਬਿਲਕੁਲ, ਪਰ ਫਾਈਨੈਂਸ਼ੀਅਲੀ ਥੋੜ੍ਹਾ ਹੋਰ ਅੱਛੇ ਹੋ ਜਾਈਏ, ਉਸ ਤੋਂ ਬਾਅਦ ਤਾਂ ਬਿਲਕੁਲ ਸੰਗੀਤ ਵੱਲ ਹੀ ਰੁਝਾਵ ਹੋਏਗਾ।
ਫੇਵਰੇਟ ਸਿੰਗਰ ਕਿਹੜਾ ਹੈਗਾ ਤੁਹਾਡਾ?
ਜੀ, ਫੇਵਰੇਟ ਸਿੰਗਰ ਮਾਨ ਸਾਹਿਬ ਜੀ, ਗੁਰਦਾਸ ਮਾਨ ਸਾਹਿਬ ਜੀ।
ਗੁਰਦਾਸ ਮਾਨ ਸਾਹਿਬ ਜੀ ਨੂੰ ਜਿਹੜਾ ਫੋਲੋ ਕਰਦੇ ਹੋ?
ਹਾਂਜੀ ਹਾਂਜੀ, ਉਹਨਾਂ ਮਤਲਬ ਉਹਨਾਂ ਨਾਲ ਉਹਨਾਂ ਦਾ ਸੰਗੀਤ, ਉਹਨਾਂ ਦੀ ਰੂਹ ਉਹ ਬੜੀ ਪਾਕ ਹੈ ਜੀ। ਜੀ, ਉਹਨਾਂ ਨੂੰ ਦੇਖਣਾ, ਉਹਨਾਂ ਨੂੰ ਸੁਣਨਾ ਅੱਛਾ ਲੱਗਦਾ, ਬਟ
ਉਹਨਾਂ ਦਾ ਕੋਈ ਗੀਤ ਸੁਣਾਉਣਾ ਚਾਹੋ ਤੇ?
ਸੱਜਣਾ ਸੱਜਣਾ ਵੇ ਸੱਜਣਾ, ਤੇਰੇ ਸ਼ਹਿਰ ਵਾਲੀ ਸਾਨੂੰ ਬੜੀ ਚੰਗੀ ਲੱਗਦੀ ਦੁਪਹਿਰ, ਬੜੀ ਚੰਗੀ ਲੱਗਦੀ ਦੁਪਹਿਰ। ਸੱਜਣਾ ਸੱਜਣਾ ਵੇ ਸੱਜਣਾ ਵੇ।
ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤਾਂ ਮੰਥਨ ਦੇ ਨਾਲ ਤੁਹਾਨੂੰ ਅੱਜ ਮਿਲਾਇਆ ਹੈ, ਜਿਸ ਦੀ ਆਵਾਜ਼ ਬੇਕਮਾਲ ਹੈ। ਜੇ ਕਹਿ ਲਈਏ ਤਾਂ ਸੁਪਨਾ ਕਾਫੀ ਦੂਰ ਤੱਕ ਜਾਂਦਾ ਸੀਗਾ, ਲੇਕਿਨ ਫਾਦਰ ਸਾਹਿਬ ਦੀ ਡੈਥ ਹੋਣ ਤੋਂ ਬਾਅਦ ਇਹ ਸੁਪਨਾ ਸੁਪਨਾ ਬਣ ਕੇ ਰਹਿ ਗਿਆ। ਲੇਕਿਨ ਜਿਹੜੇ ਵੀ ਇਹ ਵੀਰ ਇਹ ਵੀਡੀਓ ਦੇਖ ਰਹੇ ਨੇ ਜਾਂ ਇੰਡਸਟਰੀ ਦੇ ਵਿੱਚ ਕੁਝ ਲੋਕ ਇਹ ਵੀਡੀਓ ਦੇਖਦੇ ਹੋਣ, ਤਾਂ ਜ਼ਰੂਰ ਆਸ ਕਰਦੇ ਹਾਂ ਕਿ ਮੰਥਨ ਤੱਕ ਪਹੁੰਚਣ ਦੀ ਇੱਕ ਵਾਰੀ ਜ਼ਰੂਰ ਕੋਸ਼ਿਸ਼ ਕਰਨਗੇ, ਤਾਂ ਜੋ ਇਸ ਵੀਰ ਦਾ ਸੁਪਨਾ ਪੂਰਾ ਹੋ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸਿੰਘ, ਜਗਬਾਨੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।